ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬੈਂਗਣ ਦਾ ਭੜਥਾ। ਇਹ ਆਪਾਂ ਛੋਟੀ ਬੈਂਗਣੀ ਨੂੰ ਚੰਗੀ ਤਰ੍ਹਾਂ ਕੱਟ ਕੇ, ਧੋ ਕੇ ਇਹਦਾ ਵਧੀਆ ਭੜਥਾ ਬਣਾ ਕੇ ਤਿਆਰ ਕਰਾਂਗੇ। ਟਮਾਟਰ, ਅਦਰਕ, ਨਾਲ ਪਾਵਾਂਗੇ ਹਰੀਆਂ ਮਿਰਚਾਂ ਤੇ ਪਿਆਜ਼, ਠੀਕ ਹੈ ਜੀ। ਸਾਰੇ ਸਮਾਨ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਾਂਗੇ। ਧੋ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਕੱਟ ਲਿਆ ਸੀ। ਪਿਆਜ਼ਾਂ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਸੀ, ਨਾਲ ਅਦਰਕ ਨੂੰ ਵੀ, ਟਮਾਟਰ, ਹਰੀਆਂ ਮਿਰਚਾਂ ਨੂੰ ਕੱਟ ਲਿਆ ਸੀ ਤੇ ਬੈਂਗਣੀ ਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ, ਕੱਟ ਕੇ ਇੱਕ ਵਧੀਆ ਡੋਂਗੇ ਦੇ ਵਿੱਚ ਪਾਣੀ ਵਿੱਚ ਪਾਤਾ ਸੀ। ਤੇ ਹੁਣ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਇੱਕ ਗਲਾਸ ਤੋਂ ਵੀ ਘੱਟ ਪਾਣੀ, ਮਤਲਬ ਤੁਸੀਂ ਸਮਝ ਲਓ ਅੱਧਾ ਗਲਾਸ ਤੋਂ ਥੋੜ੍ਹਾ ਜਿਹਾ ਉੱਪਰ ਪਾਣੀ ਪਾਵਾਂਗੇ। ਇਹਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਗਰਮ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਬੈਂਗਣੀ। ਲਓ ਜੀ, ਸਾਰੇ ਬੈਂਗਣ ਨੂੰ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਇਹ ਜ਼ਰੂਰੀ ਨਹੀਂ ਹੈਗਾ ਆਪਾਂ ਵੱਡੇ, ਜਿਸ ਤਰ੍ਹਾਂ ਆਪਾਂ ਆਮ ਘਰਾਂ ਦੇ ਵਿੱਚ ਬੈਂਗਣ ਦਾ ਭੜਥਾ ਬਣਾਉਂਦੇ ਹਾਂ, ਆਪਾਂ ਵੱਡੇ ਸਾਈਜ਼ ਦੇ ਬੈਂਗਣ ਲੈ ਕੇ ਆਉਂਦੇ ਹਾਂ। ਤੁਸੀਂ ਇੱਕ ਵਾਰੀ ਛੋਟੇ ਬੈਂਗਣਾਂ ਦਾ ਵੀ ਭੜਥਾ ਬਣਾ ਕੇ ਦੇਖਿਓ ਤੇ ਇਸ ਨਵੇਂ ਤਰੀਕੇ ਨਾਲ ਜ਼ਰੂਰ ਬਣਾਇਓ। ਆਪਾਂ ਤੁਹਾਨੂੰ ਰਾਜਸਥਾਨੀ ਸਟਾਈਲ ਦੇ ਨਾਲ ਅੱਜ ਬੈਂਗਣ ਦਾ ਭੜਥਾ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਪਿਆਜ਼ ਤੇ ਅਦਰਕ ਨੂੰ ਵੀ ਆਪਾਂ ਵਿੱਚੇ ਮਿਕਸ ਕਰ ਦਿੱਤਾ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ, ਲਓ ਜੀ, ਚੰਗੀ ਤਰ੍ਹਾਂ ਹਿਲਾ ਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਚਮਚਾ ਨਮਕ ਦਾ। ਇਸ ਤੋਂ ਉੱਪਰ ਆਪਾਂ ਇਹਦੇ ਵਿੱਚ ਕੁਝ ਵੀ ਐਡ ਨਹੀਂ ਕਰਨਾ, ਠੀਕ ਹੈ ਜੀ। ਹੁਣ ਕੁੱਕਰ ਨੂੰ ਕਰਾਂਗੇ ਬੰਦ ਤੇ ਆਪਾਂ ਇਹਦੀਆਂ ਵਜਾਵਾਂਗੇ 5-6 ਵਿਸਲਾਂ, ਤਾਂ ਕਿ ਚੰਗੀ ਤਰ੍ਹਾਂ ਪਿਆਜ਼ ਤੇ ਬੈਂਗਣ ਚੰਗੀ ਤਰ੍ਹਾਂ ਘੁਲ ਜਾਣ। ਬੈਂਗਣ ਤਾਂ ਬਹੁਤ ਛੇਤੀ ਘੁਲ ਜਾਂਦੇ ਨੇ, ਪਿਆਜ਼ਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ। ਲਓ ਜੀ, 5-6 ਵਿਸਲਾਂ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਵਾਂਗੇ ਕੁੱਕਰ ਦੇ ਵਿੱਚ। ਦੇਖੋ ਜੀ, ਆਪਾਂ ਤੁਹਾਨੂੰ ਇੱਕ ਕੜਛੀ ਦੇ ਨਾਲ ਦਿਖਾਵਾਂਗੇ, ਬਿਲਕੁਲ ਬੈਂਗਣ ਤੇ ਪਿਆਜ਼ ਚੰਗੀ ਤਰ੍ਹਾਂ ਆਪਸ ਵਿੱਚ ਘੁਲ ਚੁੱਕੇ ਨੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਹੀ ਆਪਾਂ ਨੂੰ ਚਾਹੀਦੀ ਸੀ। ਤੇ ਹੁਣ ਆਪਾਂ ਇਹਨੂੰ ਕਰਾਂਗੇ ਕੁੱਕਰ ਨੂੰ ਬੰਦ, ਕਿਉਂਕਿ ਬੈਂਗਣ ਆਪਣੇ ਬਣ ਕੇ ਤਿਆਰ ਹੋ ਚੁੱਕੇ ਨੇ ਚੰਗੀ ਤਰ੍ਹਾਂ। ਤੇ ਦੂਜੀ ਸਾਈਡ ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ। ਇਹਨੂੰ ਕਰਨਾ ਆਪਾਂ ਹੁਣ ਚੰਗੀ ਤਰ੍ਹਾਂ ਗਰਮ। ਗਰਮ ਕਰਕੇ ਮੀਡੀਅਮ ਗੈਸ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਦੇ ਮਸਾਲੇ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ ਇਹਦੇ ਵਿੱਚ ਤੇਜ਼ ਪੱਤਾ, ਤਿੰਨ ਚਾਰ ਪਾਵਾਂਗੇ ਆਪਾਂ ਇਹਦੇ ਵਿੱਚ ਲਾਲ ਮਿਰਚਾਂ ਸੁੱਕੀਆਂ। ਤੇ ਹੁਣ ਪਾਵਾਂਗੇ ਮੈਸ਼ ਕਰਕੇ ਹੱਥਾਂ ਨਾਲ ਸੁੱਕਾ ਧਨੀਆ ਤੇ ਨਾਲ ਹੀ ਆਪਾਂ ਇਹਦੇ ਵਿੱਚ ਐਡ ਪਾਵਾਂਗੇ ਅੱਧਾ ਕੁ ਚਮਚਾ ਅਜਵਾਇਣ ਦਾ, ਠੀਕ ਹੈ ਜੀ। ਸਾਰੇ ਮਸਾਲੇ ਪਾ ਕੇ ਆਪਾਂ ਬਹੁਤ ਹੀ ਟੇਸਟੀ ਇਹ ਭੜਥਾ ਬਣਾ ਕੇ ਤਿਆਰ ਕਰਾਂਗੇ। ਇੰਨਾ ਮਜ਼ੇਦਾਰ ਬਣ ਕੇ ਤਿਆਰ ਹੁੰਦਾ, ਤੁਸੀਂ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਰਾਈ। ਇਹ ਤੁਸੀਂ ਜ਼ਰੂਰ ਐਡ ਕਰਿਓ, ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਆਪਣੇ ਭੜਥੇ ਦਾ। ਤੇ ਨਾਲ ਹੀ ਪਾ ਦਾਂਗੇ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਕਾਲੀ ਮਿਰਚ। ਤੇ ਹੁਣ ਆਪਾਂ ਇਹਨੂੰ 1 ਮਿੰਟ ਲਈ ਚੰਗੀ ਤਰ੍ਹਾਂ ਮੀਡੀਅਮ ਗੈਸ ਤੇ ਭੁੰਨ ਲਾਂਗੇ ਇਸ ਤਰੀਕੇ ਦੇ ਨਾਲ। ਲਓ ਜੀ, ਬਹੁਤ ਹੀ ਵਧੀਆ ਤੇ ਸੌਖੀ ਰੈਸਿਪੀ ਦੇ ਨਾਲ ਆਪਾਂ ਤੁਹਾਨੂੰ ਅੱਜ ਬੈਂਗਣ ਦਾ ਭੜਥਾ ਬਣਾ ਕੇ ਤਿਆਰ ਕਰਦੇ ਪਏ। ਇਹਦੇ ਵਿੱਚ ਕੋਈ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ ਆਪਾਂ ਨੂੰ। ਟਮਾਟਰ ਤੇ ਹਰੀਆਂ ਮਿਰਚਾਂ ਨੂੰ ਆਪਾਂ ਵਿੱਚ ਹੀ ਐਡ ਕਰ ਦਿੱਤਾ। ਬਸ ਜਦੋਂ ਵੀ ਤੁਸੀਂ ਬੈਂਗਣ ਦਾ ਭੜਥਾ ਬਣਾਉਣਾ, ਟਮਾਟਰ ਥੋੜ੍ਹੇ ਤੁਸੀਂ ਜ਼ਿਆਦਾ ਐਡ ਕਰਿਓ, ਕਿਉਂਕਿ ਤਾਂ ਹੀ ਇਹ ਭੜਥਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਹੈ। ਲਓ ਜੀ, ਚੰਗੀ ਤਰ੍ਹਾਂ ਮੀਡੀਅਮ ਗੈਸ ਤੇ ਆਪਾਂ ਪਿਆਜ਼ਾਂ ਨੂੰ ਘੁਲਣ ਤੱਕ ਚੰਗੀ ਤਰ੍ਹਾਂ ਪਕਾਵਾਂਗੇ।
ਲਓ ਜੀ, 3-4 ਦਿਨ ਹੋ ਗਏ ਆਪਾਂ ਵੀਡੀਓ ਨਹੀਂ ਐਡ ਕੀਤੀ, ਠੀਕ ਹੈ ਜੀ। ਲਓ ਜੀ, ਇੱਕ ਚਮਚਾ ਪਾਇਆ ਆਪਾਂ ਇਹਦੇ ਵਿੱਚ ਨਮਕ ਦਾ। ਨਮਕ ਆਪਾਂ ਪਹਿਲਾਂ ਵੀ ਐਡ ਕੀਤਾ ਸੀ ਥੋੜ੍ਹਾ ਜਿਹਾ, ਤੁਸੀਂ ਇਸ ਗੱਲ ਦਾ ਧਿਆਨ ਰੱਖਿਓ। ਤੇ ਹੁਣ ਟਮਾਟਰ ਨੂੰ ਚੰਗੀ ਤਰ੍ਹਾਂ ਘੋਲਣ ਵਾਸਤੇ ਆਪਾਂ ਇਹਨੂੰ ਨਮਕ ਨੂੰ ਪਾਇਆ ਸੀ, ਠੀਕ ਹੈ ਜੀ। ਹਾਂਜੀ, ਆਪਾਂ ਗੱਲ ਕਰਦੇ ਪਏ ਸੀ, ਆਪਣੀ ਵੀਡੀਓ ਇਸ ਕਰਕੇ ਨਹੀਂ ਆ ਰਹੀ ਸੀ ਕਿਉਂਕਿ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹ ਆ ਚੁੱਕਿਆ ਹੈ, ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਹੈ। ਇਸ ਕਰਕੇ ਆਪਣਾ ਦਿਲ ਹੀ ਨਹੀਂ ਵਧਿਆ ਕਿ ਆਪਾਂ ਕੋਈ ਵੀਡੀਓ ਪਾਈਏ ਤੇ ਪਲੀਜ਼ ਇਸ ਕਰਕੇ ਆਪਾਂ ਵੀਡੀਓ ਐਡ ਨਹੀਂ ਕੀਤੀ। ਲਓ ਜੀ, ਚੌਥਾ ਹਿੱਸਾ ਪਾਇਆ ਆਪਾਂ ਇਹਦੇ ਵਿੱਚ ਲਾਲ ਮਿਰਚ ਦਾ, ਇੱਕ ਚਮਚਾ ਪਾਇਆ ਆਪਾਂ ਹਲਦੀ ਦਾ, ਅੱਧਾ ਚਮਚਾ ਪਾਵਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ ਦਾ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲੇ ਦਾ। ਜ਼ਿਆਦਾ ਮਸਾਲੇ ਆਪਾਂ ਐਡ ਨਹੀਂ ਕਰਨੇ ਹੈਗੇ ਕਿਉਂਕਿ ਇਹ ਬਹੁਤ ਹੀ ਵਧੀਆ ਤਿੱਖਾ ਬਣ ਕੇ ਪਹਿਲਾਂ ਹੀ ਤਿਆਰ ਹੋ ਜਾਣਾ। ਮੇਜ਼ਰਮੈਂਟ ਦੇ ਹਿਸਾਬ ਨਾਲ ਜਿੰਨੇ ਮਸਾਲੇ ਪੈਂਦੇ ਆਪਾਂ ਉਨੇ ਹੀ ਐਡ ਕਰਾਂਗੇ। ਥੋੜ੍ਹਾ ਜਿਹਾ ਪਾਇਆ ਆਪਾਂ ਇਹਦੇ ਵਿੱਚ ਆਪਾਂ ਚਾਟ ਮਸਾਲਾ, ਬਹੁਤ ਹੀ ਵਧੀਆ ਖੱਟ ਮਿੱਠਾ ਜਿਹਾ ਤੇ ਬਹੁਤ ਹੀ ਮਜ਼ੇਦਾਰ ਟੇਸਟ ਆਊਗਾ ਆਪਣਾ ਸਬਜ਼ੀ ਦਾ। ਲਓ ਜੀ, ਹੁਣ 1 ਮਿੰਟ ਹੀ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨਾਂਗੇ ਤਾਂ ਕਿ ਬਿਲਕੁਲ ਵੀ ਕੱਚੇ ਨਾ ਰਹਿਣ ਤੇ ਇਹਦਾ ਕਲਰ ਵੀ ਬਹੁਤ ਵਧੀਆ ਆਊਗਾ। ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਇਹ ਰੈਸਿਪੀ ਦਿੱਤੀ ਹੈ। ਬਹੁਤ ਹੀ ਵਧੀਆ ਤੇ ਟੇਸਟੀ ਭੁਰਥਾ ਬਣ ਕੇ ਤਿਆਰ ਹੁੰਦਾ। ਤੇ 1 ਮਿੰਟ ਲਈ ਆਪਾਂ ਇਹਨੂੰ ਢੱਕ ਕੇ ਪਕਾਇਆ ਸੀ। ਤੁਸੀਂ ਦੇਖ ਸਕਦੇ ਹੋ ਕਿੰਨਾ ਕਲਰ ਵਧੀਆ ਆਇਆ ਤੇ ਸਾਰਾ ਤੇਲ ਛੱਡ ਦਿੱਤਾ ਆਪਣੇ ਟਮਾਟਰ ਜੋ ਪਿਆਜ਼ ਮਸਾਲੇ ਪਾਏ ਸੀ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਭੁਰਥਾ ਜਿਹੜਾ ਆਪਾਂ ਬਣਾ ਕੇ ਰੱਖਿਆ ਹੋਇਆ ਸੀ ਬੈਂਗਣੀ ਦਾ ਤੇ ਪਿਆਜ਼ ਦਾ। ਇਹ ਸਾਰੇ ਨੂੰ ਆਪਾਂ ਹੁਣ ਕੜਾਹੀ ਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਤੇ ਹੁਣ ਮੀਡੀਅਮ ਗੈਸ ਤੇ ਆਪਾਂ ਇਹਨੂੰ ਸਿਰਫ 1 ਮਿੰਟ ਲਈ ਪਕਾਉਣਾ, ਠੀਕ ਹੈ ਜੀ। ਜ਼ਿਆਦਾ ਟਾਈਮ ਆਪਾਂ ਇਹਨੂੰ ਨਹੀਂ ਪਕਾਉਣਾ ਕਿਉਂਕਿ ਇਹ ਬਿਲਕੁਲ ਰੈਡੀ ਹੈ ਬਣ ਕੇ। ਜਿੰਨਾ ਚਿਰ ਆਪਣਾ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਘੁਲ ਜੂਗਾ, ਉਨਾ ਟਾਈਮ ਹੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਭੁੰਨਣਾ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਦੇਖਣ ਨੂੰ ਲੱਗ ਰਿਹਾ, ਬਹੁਤ ਹੀ ਟੇਸਟੀ, ਬਹੁਤ ਹੀ ਕਰਾਰਾ। ਤੁਸੀਂ ਘਰ ਦੇ ਵਿੱਚ ਜ਼ਰੂਰ ਬਣਾਇਓ, ਬਿਲਕੁਲ ਵੀ ਜ਼ਿਆਦਾ ਮਿਹਨਤ ਨਹੀਂ ਲੱਗਦੀ ਤੁਹਾਡੀ। ਲਓ ਜੀ, 1-2 ਮਿੰਟ ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਪਕਾ ਲਿਆ ਸੀ ਤੇ ਹੁਣ ਆਪਾਂ ਬੰਦ ਕਰ ਦਾਂਗੇ ਢੱਕਣ ਨੂੰ ਦੇ ਕੇ ਇਹਨੂੰ ਭਾਫ ਦੇ ਵਿੱਚ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਾਂ 1 ਮਿੰਟ ਬਾਅਦ ਇਹਨੂੰ ਚੱਕਿਆ ਸੀ ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਇੱਕ ਦੇਸੀ ਘਿਓ ਦਾ ਚਮਚਾ। ਇਸ ਤੋਂ ਬਾਅਦ ਆਪਾਂ ਗੈਸ ਨੂੰ ਚਾਲੂ ਨਹੀਂ ਕਰਨਾ, ਠੀਕ ਹੈ ਜੀ। ਭੁਰਥਾ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ, ਤੁਸੀਂ ਦੇਖ ਸਕਦੇ ਹੋ। ਕੜਾਹੀ ਆਪਣੀ ਬਹੁਤ ਜ਼ਿਆਦਾ ਗਰਮ ਆ, ਇਸ ਕਰਕੇ ਜ਼ਿਆਦਾ ਗੈਸ ਦੇ ਉੱਤੇ ਹੀ ਪਿਆ ਤਾਂ ਹੀ ਤੁਹਾਨੂੰ ਐਂ ਲੱਗ ਰਿਹਾ ਹੈ, ਪਰ ਆਪਾਂ ਗੈਸ ਨੂੰ ਕੀਤਾ ਹੋਇਆ ਬੰਦ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦਾਂਗੇ ਇਸ ਤਰੀਕੇ ਦੇ ਨਾਲ। ਬਹੁਤ ਹੀ ਵਧੀਆ ਤੇ ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਤੁਹਾਨੂੰ ਇਹ ਰੈਸਿਪੀ ਦੱਸੀ ਹੈ, ਤੁਸੀਂ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ। ਦੇਖੋ ਜੀ, ਕਿੰਨਾ ਵਧੀਆ ਕਲਰ ਆਇਆ ਭੁਰਥੇ ਦਾ। ਇਸ ਤਰੀਕੇ ਦਾ ਹੀ ਆਪਾਂ ਨੂੰ ਚਾਹੀਦਾ ਸੀ। ਬੈਂਗਣ ਦੇ, ਛੋਟੇ ਬੈਂਗਣ ਦਾ ਭੁਰਥਾ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਇੱਕ ਵਾਰੀ ਤੁਸੀਂ ਮੇਰੇ ਤਰੀਕੇ ਨਾਲ ਜ਼ਰੂਰ ਬਣਾਇਓ। ਲਓ ਜੀ, ਹੁਣ ਆਪਾਂ ਇਹਨੂੰ ਇੱਕ ਮਿੱਟੀ ਭਾਫ ਵਿੱਚ ਰੱਖਤਾ ਸੀ। ਬਹੁਤ ਹੀ ਵਧੀਆ ਤੇ ਬਹੁਤ ਹੀ ਟੇਸਟੀ ਭੁਰਥਾ ਬਣ ਕੇ ਤਿਆਰ ਹੋਇਆ। ਤੁਹਾਨੂੰ ਆਪਾਂ ਨੇੜੇ ਹੋ ਕੇ ਵੀ ਦਿਖਾ ਦਿੱਤਾ, ਬਹੁਤ ਹੀ ਮਜ਼ੇਦਾਰ ਹੈ ਤੇ ਬਹੁਤ ਹੀ ਖੱਟ ਮਿੱਠਾ ਜਿਹਾ ਬਣ ਕੇ ਤਿਆਰ ਹੋਇਆ ਤੇ ਕਰਾਰਾ ਵੀ ਬਹੁਤ ਜ਼ਿਆਦਾ ਹੈ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਓਕੇ ਜੀ, thank you, bye.